ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਨਵਾਂ ਟ੍ਰਿਪ ਹੋ ਗਿਆ ਸ਼ੁਰੂ। ਆਪਾਂ ਚੱਲੇ ਫੇਰ ਕੈਲੀਫੋਰਨੀਆ ਨੂੰ। ਇਸ ਵਾਰ ਵੀ ਆਪਣੇ ਕੋਲ ਤਿੰਨ ਡ੍ਰੌਪ ਆ। ਆਪਾਂ ਰਸਤੇ 'ਚ ਪਹੁੰਚ ਗਏ ਰੋਲਿੰਗ। ਦੇਖੋ ਇਦਾਂ ਦਾ ਪਹਾੜੀ ਏਰੀਆ। ਧੁੱਪ ਪੂਰੀ ਹੈ, ਗਰਮੀ ਐਨ ਕਹਿਰ ਹੋਇਆ ਪਿਆ। ਯੋ ਇਦਾਂ ਘੁੰਮਦੇ ਲੋਕ ਕੈਰਾਵੈਨਾਂ 'ਚ। ਆਹ ਆਪਣਾ ਲੋਡ ਆ ਇੱਧਰ। ਆ ਪਿੱਛੇ ਬੰਨ ਇੱਕ ਸਕਿੱਡ ਪਈ ਆ, ਇਹ ਇੱਕ ਡ੍ਰੌਪ ਆ। ਆ ਟਾਰਪ ਵਾਲਾ ਹੈ ਇੱਕ ਲੋਡ, ਤਾਂ ਦੂਜਾ ਉਹ ਲੱਗ ਗਿਆ ਟਾਰਪ ਵਾਲਾ ਲੋਡ। ਤਿੰਨ ਡਿਲੀਵਰੀਆਂ ਇਸ ਵਾਰ ਫੇਰ। ਐਲ ਏ ਜਾਣਾ ਹੈ, ਸੈਨ ਡਿਆਗੋ ਜਾਣਾ, ਕੈਲੀਫੋਰਨੀਆ। ਲਓ ਵੀ ਮਿੱਤਰੋ, ਝੂਲਦੇ ਝੰਡੇ। ਲਓ ਵੀ ਮਿੱਤਰੋ, ਵਾਕੋ ਵਾਕੋ ਪਾਇਲਟ ਤੇ ਪਹੁੰਚ ਗਏ। ਰਾਤ ਨੂੰ ਸ਼ਿਫਟ ਲੱਗੀ ਸਟਾਰਟ ਹੋਣ। ਵਾਕੋ ਪਾਇਲਟ ਤੇ ਆ ਦੇਖੋ ਬਾਜ, ਬਾਜ ਮਾਰਦਾ ਬੜਕਾਂ। ਲਓ ਵੀ ਸਿਡਨੀ ਸਿਡਨੀ ਨਬਰਾਸਕਾ ਲਵ ਤੇ ਪਹੁੰਚ ਗਏ। ਬ੍ਰੇਕ ਕਰਕੇ ਫਿਰ ਤਿੰਨ ਚਾਰ ਘੰਟੇ ਦੀ ਹੋਰ ਡਰਾਈਵ ਆ, ਫਿਰ ਅੱਜ ਗਾਹਾਂ ਚੱਲਦੇ ਆ। ਬ੍ਰੇਕ ਕਰਦੇ ਆ ਇੱਥੇ। ਓ ਬੱਦਲ ਦੇਖੋ ਉੱਪਰ ਕਿਦਾਂ ਦਾ ਹੋਇਆ। ਯੋ ਟੈਰੀਬਲ ਮੋਪਾ ਵੈਲੀ ਨਿਵਾਡਾ ਕਸੀਨੋ ਨੌਂ ਦਾ ਪੰਪ ਆ। ਏਦਾਂ ਆਉਂਦੇ ਟਰੱਕ। ਆਪਾਂ ਚੱਲੇ ਆ ਹੁਣ, ਸ਼ਿਫਟ ਚੇਂਜ ਕਰ ਲਈ। ਰਿਵਰ ਸਾਈਡ ਕੈਲੀਫੋਰਨੀਆ ਆਪਣੀ ਪਹਿਲੀ ਡ੍ਰੌਪ ਤੇ। ਪਹਿਲਾਂ ਹਨੇਰੇ ਹਨੇਰੇ ਪਹੁੰਚ ਗਏ ਸੀ ਜਾਨੂੰ। ਮੈਂ ਟਾਰਪਾਂ ਟੂਰਪਾਂ ਖੋਲਤੀਆਂ ਆ। ਟਾਰਪਾਂ ਖੋਲ ਕੇ ਆਪਣਾ ਟੱਪ ਟੌਪ ਪਿੱਛੇ ਬੰਨਤੀਆਂ ਆ ਪ੍ਰੋਪਰ।
ਦੋ ਹੀ ਟਾਰਪਾਂ ਖੋਲਤੀਆਂ। ਤਾਂ ਉਹ ਉੱਥੇ ਕਰਨੀ ਆ ਆਪਾਂ ਡਿਲੀਵਰੀ। ਉਹ ਕਹਿੰਦੇ ਹਾਲੇ ਵੇਟ ਕਰੋ, ਪਹਿਲਾਂ ਅਸੀਂ ਆਪਣੇ ਟਰੱਕ ਤੋਰਨੇ ਆ, ਫਿਰ ਤੁਹਾਨੂੰ ਦੱਸਾਂਗੇ। ਤਾਂ ਹੁਣ ਇਹ ਤਾਂ ਦੁਬਾਰਾ ਫੇਰ ਪੁੱਛਦਾ, ਹੁਣ ਘੰਟਾ ਕੁ ਤਾਂ ਹੋ ਗਿਆ ਆਲਰੇਡੀ। ਆ ਦੇਖੋ, ਕੁੱਕੜ ਬੰਬ ਬਾਂਗਾਂ ਦਿੰਦੇ ਆ ਰਿਵਰ ਸਾਈਡ ਕੈਲੀਫੋਰਨੀਆ 'ਚ। ਕੁੱਕੜ ਬੋਲਦੇ ਆ ਆਲੇ ਦੁਆਲੇ ਘਰਾਂ ਵਾਲਿਆਂ ਨੇ ਕੁੱਕੜ ਕਾਕੜ ਰੱਖੇ ਹੋਏ ਆ, ਇੱਧਰ ਵੀ ਇੱਧਰ ਵੀ। ਉਹ ਅੰਦਰ ਬਾਂਗਾਂ ਦਿੰਦੇ ਆ ਸਵੇਰੇ ਸਵੇਰੇ ਅਰਲੀ ਆ ਦੇ ਯਾ ਅਰਲੀ ਮਾਰਨਿੰਗ। ਲੋ ਜੀ, ਆਪਣਾ ਲੋਡ ਲਹਿਣ ਲੱਗ ਪਿਆ। ਪਹਿਲੀ ਡਿਲੀਵਰੀ ਅੰਦਰ ਟਾਈਮ ਨਾਲ ਹੀ ਪਹੁੰਚ ਗਏ ਆਪਾਂ। ਲਾਈ ਜਾਂਦਾ ਉਧਰ ਫੋਕ ਲਿਫਟ ਨਾਲ। ਉਹੂ ਫੈਂਸਾਂ ਫੂੰਸਾਂ ਪਈਆਂ, ਫੈਂਸਾਂ ਦਾ ਯਾਰਡ ਜਿਹਾ ਆ, ਫੈਂਸਿੰਗ ਵਗੈਰਾ ਕਰਦੇ ਆ ਲੋਕਾਂ ਦੇ ਯਾਰਡ 'ਚ ਸਾਰਾ। ਲੋ ਵੀ ਦੂਜੀ ਡਿਲੀਵਰੀ ਤੇ ਉਹ ਰੋਡ ਤੋਂ ਬੈਕ ਲਾਇਆ। ਇੱਧਰ ਫੂਡ ਟਰੱਕ ਆ ਗਿਆ, ਬ੍ਰੇਕਫਾਸਟ। ਸਵੇਰੇ ਸਵੇਰੇ ਪਹੁੰਚ ਗਿਆ ਫੂਡ ਟਰੱਕ ਵਾਲਾ। ਖਜੂਰਾਂ ਖਜੂਰਾਂ। ਲਓ ਵੀ ਦੂਜੀ ਡਿਲੀਵਰੀ ਵੀ ਹੋ ਗਈ ਟਾਈਮ ਨਾਲ ਹੀ, ਸਵੇਰੇ ਸਵੇਰੇ ਅੱਠ ਵਜੇ ਹੀ, ਅੱਠ ਵਜੇ ਹੀ ਦੂਜੀ ਡਿਲੀਵਰੀ ਹੋ ਗਈ। ਹੁਣ ਸੈਂਡੀਆਗੋ ਜਾਣਾ, ਇੱਥੋਂ ਘੰਟੇ ਡੇਢ ਘੰਟੇ ਦੋ ਘੰਟੇ ਦਾ ਰਾਹ ਹੋਣਾ। ਤੀਜੀ ਡਿਲੀਵਰੀ ਹੁਣ ਉਹ ਪਿੱਛੇ ਰਹਿ ਗਿਆ ਜਿਹੜਾ ਸਮਾਨ, ਉੱਥੇ ਹੋਣੀ ਆ ਆਹ ਵਾਲੀ। ਯੋ ਚੱਲਦੇ ਆ ਕੁਇਕ ਫੱਟੇ ਚੱਕ ਤੇ। ਆ ਦੇਖੋ ਖਜੂਰਾਂ ਲੱਗੀਆਂ ਆ। ਖਜੂਰਾਂ ਖਜੂਰਾਂ। ਲੋ ਵੀ ਤੀਜੀ ਡਿਲੀਵਰੀ ਵੀ ਹੋ ਗਈ, ਲੱਗਾ ਲਾਉਣ। ਬਸ ਇੱਕ ਇੱਕ ਛੋਟਾ ਜਿਹਾ ਪੀਸ, ਛੋਟੀ ਜਿਹੀ ਲਿਫਟ ਆ ਉਹਨਾਂ ਕੋਲ, ਬਸ ਇੱਥੇ ਹੋ ਗਈ ਤੀਜੀ ਡਿਲੀਵਰੀ। ਯੋ ਸਫੈਦੇ ਸਫੈਦੇ ਆਲੇ ਦੁਆਲੇ। ਲੋ ਵੀ ਲਾਈ ਜਾਂਦੇ ਹੱਲੇ। ਕੈਲੀਫੋਰਨੀਆ ਦਾ ਝੰਡਾ, ਯੂ ਐਸ ਏ ਦਾ ਝੰਡਾ। ਲੋ ਵੀ ਮਿੱਤਰੋ, California rest area high five ਤੇ ਦੇਖੋ ਸਮੁੰਦਰ। ਜਾ ਨਹੀਂ ਸਕਦੇ ਅਸੀਂ ਤਾਂ, ਬੈਗ ਬੂਗ ਚੱਕ ਲਿਆਂਦਾ ਸੀ ਕਿ ਨਹਾਈਏ, ਪਰ ਇੱਥੋਂ ਐਕਸੈਸ ਹੈ ਨਹੀਂ। ਯੋ ਆ ਇਧਰ ਰੈਸਟ ਏਰੀਆ ਆ, ਉਹ ਉਧਰ ਟਰੱਕ ਪਾਰਕ ਕੀਤੇ, ਉਹ ਪਾਰਕਿੰਗ ਆ ਉਹ ਉੱਥੇ। ਯੋ ਸੱਪ ਸੁੱਪ ਇੱਥੇ ਵੀ ਹੈਗੇ ਵੇ ਇੱਥੇ ਬਹੁਤ। ਸਾਈਨ ਸੂਈਨ ਲਾਇਓ ਉਹਨਾਂ ਨੇ, ਕੋਬਰੇ ਸੱਪ ਆ ਇੱਥੇ ਕੈਲੀਫੋਰਨੀਆ। ਆ ਦੇਖੋ ਇੱਥੋਂ ਵਿਊ ਦੀਦਾ ਪ੍ਰੋਪਰ ਰੈਸਟ ਏਰੀਆ ਚੋਂ। ਆ ਮੂਹਰੇ ਫੈਂਸ ਲਾਈ ਹੋਇਆ ਇੱਥੋਂ ਦੋਨੇ ਪਾਸੇ, ਜਾ ਨਹੀਂ ਸਕਦੇ, ਇੱਥੋਂ ਐਕਸੈਸ ਹੈ ਨਹੀਂ। ਬੀਚ ਬਹੁਤ ਸੋਹਣਾ ਸੈਂਡ ਵਾਲਾ। ਆਹ ਦਰਖਤ ਪਤਾ ਨਹੀਂ ਕਿੰਨੇ ਸਾਲਾਂ ਪੁਰਾਣੇ ਹੋਣੇ ਆ। ਸਫੈਦਾ ਆ ਕਿੱਦਾਂ ਦਾ ਫੈਲਿਆ ਦੇਖੋ ਸਫੈਦੇ।
ਯੋ ਇੱਥੇ ਨੇਵੀ ਦਾ ਏਅਰਪੋਰਟ ਏਅਰਪੋਰਟ ਉਹ ਵੀ ਆ, ਬੇਸ ਆ ਨੇਵੀ ਦਾ ਆ ਹੈਲੀਕਾਪਟਰ।
ਛਕੀ ਜਾਂਦੀਆਂ ਦਾਣੇ।
ਲੋ ਵੀ ਮਿੱਤਰੋ, ਅੱਜ ਕੈਲੀਫੋਰਨੀਆ ਆਪਣੀ ਸਲੀਪ ਪੈ ਗਈ ਆ। ਆਪਾਂ ਟਰੱਕ ਰੈਸਟ ਏਰੀਏ ਤੇ ਆਈ ਫਾਈਵ ਤੇ। ਆ ਦੇਖੋ, ਸੱਪ ਇੱਥੇ ਵੀ ਹੈਗੇ ਆ। ਉਹ ਪਰੇ ਸਮੁੰਦਰ ਆ ਸਾਰਾ। ਆ ਦੇਖੋ, ਸਾਈਨ ਲਾਇਓ। ਸੱਪ ਸੱਪ ਤਾਂ ਸਾਰੇ ਪਾਸੇ ਹੀ ਆ। ਕਹਿੰਦੇ ਸੀ ਕੈਨੇਡਾ 'ਚ ਹੈ ਨਹੀਂ। ਆ ਦੇਖੋ ਸੱਪ ਦੇ ਸਾਈਨ, ਮੂੰਹ ਦੇਖੋ ਕਿੱਦਾਂ ਅੱਡਿਆ ਆ। ਐਦਾਂ ਦੇ ਖਤਰਨਾਕ ਆ ਸੱਪ। ਆ ਦੇਖੋ, ਕਹਿੰਦੇ ਅਵੇਅਰ ਰਹੋ ਉਹ ਜਰਾ ਧਿਆਨ ਨਾਲ, ਉਹ ਕਿਹੜੇ ਵੇਲੇ ਪਟਾਕਾ ਪਾ ਦੂਗਾ ਥੱਲੇ ਉਹ ਆ ਕੇ। ਆ ਦੇਖੋ ਕਿੱਦਾਂ ਦੇ ਖੋਬਰੇ ਕੋਪਰੇ ਕੋਬਰੇ ਕਿਹੜੇ ਹੁੰਦੇ ਕਹਿੰਦੇ ਹੁੰਦੇ ਆ। ਉਹ ਪਰੇ ਸਮੁੰਦਰ ਆ ਸਾਰਾ ਉਧਰ। ਆ ਰੈਸਟ ਏਰੀਆ ਆ ਉਹ ਉਧਰ ਪਰੇ, ਕਾਰਾਂ ਦੀ ਪਾਰਕਿੰਗ, ਟਰੱਕ ਦੀ ਪਾਰਕਿੰਗ ਉਧਰ ਆ, ਸਾਰੇ ਵਾਸ਼ਰੂਮ ਆ ਇੱਧਰ। ਐਦਾਂ ਦਾ ਬਣਿਆ ਆ। ਯੋ ਕੁਛ ਅੱਜ ਇੱਥੇ ਪੈਣੀ ਹਾਲੇ ਕੋਈ ਪਤਾ ਨਹੀਂ। ਡਿਲੀਵਰੀਆਂ ਟਾਈਮ ਨਾਲ ਹੀ ਕਰਤੀਆਂ ਸੀ, ਪਿਕਅਪ ਹੋਈ ਨਹੀਂ, ਆਹ ਮਿਲੀ ਨਹੀਂ ਹੈਗੀ। ਅੱਜ ਵੀ ਨਹੀਂ ਹਾਲੇ ਕੋਈ ਅਪਡੇਟ, ਕੱਲ ਲਈ ਵੀ ਨਹੀਂ ਕੋਈ ਅਪਡੇਟ। Let's see ਕਿ ਟੁਮਾਰੋ ਮਾਰਨਿੰਗ ਕੋਈ ਦੱਸੂਗੇ ਵੀ ਦੱਸੂਗੇ, ਨਹੀਂ ਤਾਂ ਪਤਾ ਨਹੀਂ ਕੁਛ ਵੀ। ਯੋ ਟੂ ਸਲੋ ਮੈਨ। ਆਹ ਦੇਖੋ, ਆ ਸਾਰਾ ਸਮੁੰਦਰ ਆ। California rest area early morning. ਦੇਖੋ ਧੁੰਦ ਪਈ ਹੋਇਆ, ਧੁੰਦ ਪਈ ਹੋ ਪੂਰੀ। ਹਾਂ ਲਓ ਵੀ ਮਿੱਤਰੋ, ਦੇਖੋ ਸੈਨ ਡਿਆਗੋ ਕੈਲੀਫੋਰਨੀਆ। ਛੱਤੀ ਘੰਟੇ ਇੱਥੇ ਕੱਲ ਦੇ ਬੈਠੇ ਆ, ਬੈਠ ਕੇ ਤਾਂ ਲੋਡ ਨਹੀਂ ਮਿਲਿਆ। ਹੁਣ ਚੱਲੇ ਆਪਾਂ ਟੈਕਸਸ ਨੂੰ ਚੱਲੇ ਆ ਹੁਣ, ਐਲ ਪਾਸੋ ਟੈਕਸਸ। ਇੱਥੇ ਬੈਠੇ ਰਹੇ ਛੱਤੀ ਘੰਟੇ, ਦੇ ਲੋ ਲੋਡ ਨਹੀਂ ਮਿਲਿਆ। ਕੰਮ ਕਿੰਨਾ ਸਲੋ ਆ, trucking too slow man. Town ਆ ਗਿਆ ਚੁੱਲਾ ਵਿਸਤਾ, ਸੈਨ ਡਿਆਗੋ ਦੇ ਨਾਲ ਹੀ ਪੈਂਦਾ ਸੈਨ ਡਿਆਗੋ। ਇੱਥੇ ਨਾਲ ਹੀ ਮੈਕਸੀਕੋ ਦਾ ਬਾਰਡਰ ਤੀਹ ਕਿਲੋਮੀਟਰ ਤੇ। ਯੋ ਟੈਕਸਸ ਜਾਂਦੇ, ਉੱਥੇ ਵੀ ਬਾਰਡਰ ਨਾਲ ਹੀ, ਉਹ ਵੀ ਬਾਰਡਰ ਸਿਟੀ ਆ। ਬਾਰਡਰ ਲੱਗਦਾ ਬਹੁਤ ਲੰਬਾ ਮੈਕਸੀਕੋ ਦੇ ਨਾਲ ਅਮਰੀਕਾ ਦਾ। ਆਲੇ ਦੁਆਲੇ ਸਫੈਦੇ ਸਫੈਦੇ। ਦੇਖੋ ਵੀ ਰਸਤੇ, ਪਹਾੜੀ ਇਲਾਕੇ, ਚਟਾਨਾਂ, ਡੇਂਜਰਸ ਰੋਡ ਇਨ ਕੈਲੀਫੋਰਨੀਆ। ਅਲੱਗ-ਅਲੱਗ ਕਲਰ ਦੇ ਪੱਥਰ, ਕਿਤੇ ਚਿੱਟੇ, ਕਿਤੇ ਲਾਲ।
ਚੁਣ ਚੁਣ ਕੇ ਰੱਖਿਓ, ਜਿਹਦਾ ਪੱਥਰ ਹੀ ਹੈ, ਚੁਣ ਚੁਣ ਕੇ ਰੱਖਿਓ ਡਾਇਮੰਡ ਰੱਬ ਨੇ ਕੁਦਰਤੀ। ਇੱਕ ਪੱਥਰ ਤੋੜਨਾ ਪੈ ਜਾਵੇ ਤਾਂ ਜਾਨ ਨਿਕਲ ਜਾਂਦੀ ਆ। ਇਹ ਕੁਦਰਤੀ ਪੀਸ ਬਣ ਬਣ ਕੇ ਰੱਖੇ ਬਣੇ ਹੋਏ ਪਏ ਆ ਜਿਹੜੇ ਪਹਾੜ। ਦੇਖੋ ਬਈ, ਅਦਭੁਤ ਅਜੂਬੇ ਹੀ ਆ, ਅਜੂਬਾ ਹੀ ਆ ਇੱਕ ਕਿਸਮ ਦਾ। ਇਹ ਲਓ ਲਓ ਵੀ ਮਿੱਤਰੋ, ਪਹੁੰਚ ਗਏ ਅਸੀਂ ਪੰਜਾਬ ਚ। ਖੇਤ ਆਪਾਂ ਵਾਹ ਲਏ ਆ, ਐਨ ਬਣਾਤਾ ਆ, ਲਾਈਕ ਕੀ ਕਹਿੰਦੇ ਹੁੰਦੇ, ਪਾਊਡਰ ਵਾਹ ਵਾਹ ਕੇ। ਹੁਣ ਇਹ ਚ ਬੀਜਾਂਗੇ ਆਲੂ, ਆਲੂ ਦੀ ਫਸਲ। ਐ ਦੇਖੋ, ਐਨ ਖੇਤ ਤਵਾਂਜੜ ਤੇ ਪੂਰੇ ਵਾਹ ਵਾਹ ਕੇ। ਪਹਿਲਾਂ ਮੱਕੀ ਬੀਜੀ ਹੋਈ ਸੀ, ਹੁਣ ਵਾਹ ਕੇ ਹੁਣ ਆਲੂ ਲਾਵਾਂਗੇ ਇੱਥੇ। ਵਧੀਆ ਹੋ ਗਿਆ ਆਲੂ। ਇੱਕ ਵਾਰੀ ਤਾਂ ਪੈ ਗਿਆ ਹੋਣਾ ਭੁਲੇਖਾ ਪੰਜਾਬ ਦਾ, ਇਹ ਕੈਲੀਫੋਰਨੀਆ, ਕੈਲੀਫੋਰਨੀਆ, ਕੈਲੀਫੋਰਨੀਆ ਚ ਖੇਤ ਵਾਹਿਆ ਹੋਇਆ ਇਹ। ਲਓ ਵੀ, ਬੀਜ ਕੇ ਕਣਕ ਮਾਰਤੇ ਸੁਹਾਗੇ, ਐਨ ਬਿਨਾਂ ਵੱਟਾਂ ਤੋਂ ਖੁੱਲੇ ਮੈਦਾਨ। ਹੁਣ ਜੰਮੂ ਕੀ ਕਣਕ ਵਧੀਆ ਜੀ ਇੱਥੇ। ਉਹ ਵੀ ਐਲ ਸੈਂਟਰੋ ਕੈਲੀਫੋਰਨੀਆ ਆ ਗਿਆ, ਐਲ ਸੈਂਟਰੋ ਆ ਬਾਰਡਰ ਸਿਟੀ ਹੈ ਇੱਥੇ ਵੀ, ਮੈਕਸੀਕੋ ਦਾ ਬਾਰਡਰ ਆ ਨਾਲ, ਗੁਰਦੁਆਰਾ ਵੀ ਹੈਗਾ ਇੱਥੇ। ਪਹਿਲਾਂ ਜਿਹੜੇ ਬੰਦੇ ਆਉਂਦੇ ਹੁੰਦੇ ਸੀ, ਪਹਿਲਾਂ ਗੁਰਦੁਆਰੇ ਆ ਕੇ ਲੰਗਰ ਛਕਦੇ ਸੀ ਇੱਥੇ। ਲਓ ਵੀ, ਆ ਗਿਆ ਐਗਜ਼ਿਟ ਸਿੱਧਾ ਹੀ ਮੈਕਸੀਕੋ ਨੂੰ। ਇੱਥੋਂ ਪੰਜ ਦਸ ਕਿਲੋਮੀਟਰ ਤੇ ਹੀ ਆ ਨਾਲ ਹੀ। ਐਗਜ਼ਿਟ ਕੱਢੋ ਤਾਂ ਚਲੋ ਵੀ ਮੈਕਸੀਕੋ, ਹੌਲੀਡੇ ਹੌਲੀਡੇ ਯੋ। ਲਓ ਵੀ, ਬਾਅਦ ਚ ਭਰ ਲਓ। ਹਬੀਬੀ, ਅਸੀਂ ਪਹੁੰਚ ਗਏ ਦੁਬਈ 'ਚ। ਪਹਿਲਾਂ ਅਸੀਂ ਗਏ ਸੀ ਕੈਲੀਫੋਰਨੀਆ, ਫਿਰ ਅਸੀਂ ਪਹੁੰਚ ਗਏ ਪੰਜਾਬ, ਹੁਣ ਅਸੀਂ ਪਹੁੰਚ ਗਏ ਦੁਬਈ। ਆਪਣਾ ਚੱਲਦਾ ਵਰਲਡ ਟੂਰ। ਦੇਖੋ ਨਜ਼ਾਰੇ, ਵਾਓ, ਸੈਂਡ ਦੇ ਪਹਾੜ ਆ, ਚੱਲਦੀ ਸੈਂਡ ਦੇ ਨਾਲ ਨਾਲ ਨਹਿਰ।
ਓ ਅੱਜ ਦਿਨ ਹੋ ਗਿਆ ਵੀਰਵਾਰ ਇੱਕੀ ਅਗਸਤ। ਆਪਾਂ ਦੋ ਤਿੰਨ ਦਿਨ ਖੜ ਕੇ ਆਏ ਕੈਲੀਫੋਰਨੀਆ, ਲੋਡ ਨਹੀਂ ਮਿਲਿਆ। ਦੇਖੋ, ਕੈਲੀਫੋਰਨੀਆ ਪੂਰੇ ਤੋਂ ਲੋਡ ਨਹੀਂ ਮਿਲਿਆ, ਫਿਰ ਰਾਹ 'ਚ ਫੀਨਿਕਸ ਐਰੀਜ਼ੋਨਾ ਪੈਂਦਾ, ਉੱਥੋਂ ਨਹੀਂ ਲੋਡ ਮਿਲਿਆ। ਹੁਣ ਟੈਕਸਸ ਆਏ ਆ, ਇੱਥੋਂ ਹੋਪ ਆਹ ਲੋਡ ਮਿਲ ਜੂਗਾ। ਆਪਣੇ ਰੈਗੂਲਰ ਲੋਡ ਹੁੰਦੇ ਆ, ਇੱਥੋਂ ਲੋਡ ਮਿਲ ਜੂਗਾ ਟੈਕਸਸ ਤੋਂ, ਐਲ ਪਾਸੋ ਤੋਂ। ਟਰੱਕਿੰਗ ਦਾ ਬਹੁਤ ਮੰਦਾ ਹਾਲ ਹੋਇਆ, ਬੁਰਾ ਹਾਲ। ਜੇ ਟਰੱਕਿੰਗ ਦਾ ਮੰਦਾ ਹਾਲ ਆ ਤਾਂ ਫਿਰ ਘਰਾਂ ਦਾ ਵੀ, ਜਿਹੜੇ ਆਪਣਾ ਪ੍ਰਾਪਰਟੀ ਦਾ ਵੀ ਸਾਰਾ ਡਾਊਨ ਹੀ ਜਾਣਾ ਆ ਕੰਮ। ਬਹੁਤ ਬੁਰਾ ਹਾਲ ਹੋਣ ਵਾਲਾ ਹੈ। ਰਿਸੈਸ਼ਨ ਚੱਲ ਰਿਹਾ ਕੈਨੇਡਾ ਅਮਰੀਕਾ 'ਚ ਬਹੁਤ। ਹੁਣ ਦੇਖੋ ਕੀ ਗਾਹਾਂ ਤੋਂ ਗਾਹਾਂ ਹਾਲਾਤ ਬਣਦੇ ਆ। ਐਦਾਂ ਹਿਸਾਬ ਰਿਹਾ ਤਾਂ ਬਹੁਤ ਮਾੜਾ ਟਾਈਮ ਆਊਗਾ ਮੈਨੂੰ ਲੱਗਦਾ। Let's see. ਦੇਖੋ, ਦੋ ਦਿਨ ਬਹਿ ਕੇ ਲੋਡ ਨਹੀਂ ਮਿਲਿਆ, ਐਡਾ ਕੈਲੀਫੋਰਨੀਆ ਸਟੇਟ ਆ, ਦੇਖ ਲਓ, ਇੰਨਾ ਬੁਰਾ ਹਾਲ ਆ। ਯਾ ਉਹ ਹੁਣ ਇੱਥੋਂ ਮਿਲ ਜੂਗਾ। ਇੱਥੇ ਆਪਾਂ ਐਂਟਰ ਕਰ ਗਏ ਆ, ਪਿਕਅਪ ਨੰਬਰ ਆ ਗਿਆ। ਜਦ ਇਹ ਆਫਿਸ ਖੁੱਲਦਾ ਆ ਤਾਂ ਫਿਰ ਅੰਦਰ ਜਾਵਾਂਗੇ। ਹੁਣ ਅੰਦਰ ਲਾ ਰਿਹਾ ਆ ਆਫਿਸ ਵਾਲੇ, ਅੱਠ ਵਜੇ ਖੁੱਲਣੇ ਆ। ਯੋ, ਐਲ ਪਾਸੋ ਟੈਕਸਸ, ਉਹ ਸਾਹਮਣੇ ਮੈਕਸੀਕੋ ਇੱਥੇ ਨਾਲ ਹੀ ਉਹ ਉੱਥੇ, ਇੱਥੋਂ ਫੋਨ 'ਚ ਨਹੀਂ ਦਿਸਣਾ। ਯੋ
ਲਓ ਵੀ ਫਾਈਨਲੀ ਤੀਜੇ ਦਿਨ ਤੀਜੇ ਦਿਨ ਫਾਈਨਲੀ ਹੋ ਗਿਆ ਆਪਣਾ ਲੋਡ ਮਿਲ ਗਿਆ ਅੱਜ। ਲਓ ਵੀ ਆ ਬੰਨਦੇ ਆ ਤਾਂ ਚੱਲਦੇ ਆ। ਫਾਈਨਲੀ ਤੀਜੇ ਦਿਨ ਮੈਂ ਹੋਇਆ ਲੋਡ ਆਪਣਾ, ਤਿੰਨ ਦਿਨ ਹੋ ਗਏ ਦੇਖ ਲਓ। ਟੈਕਸਸ ਚ ਆ ਕੇ ਪੂਰੀ ਪਈ ਆ। ਲਓ ਵੀ ਮਿੱਤਰੋ, ਲੋਡ ਹੋ ਗਿਆ, ਆਪਾਂ ਬੰਨ ਲਿਆ, ਸਟ੍ਰੈਪ ਵਾਲੇ ਕ੍ਰਾਸ ਵੀ ਪਾਤਾ ਮੋਹਰੇ, ਬਾਕੀ ਇੱਕ ਇੱਕ ਸਾਰਿਆਂ ਨੂੰ ਪਾਤਾ, ਤਾਂ ਪਿੱਛੇ ਵੀ ਇੱਕ ਕ੍ਰਾਸ ਪਾਤਾ, ਇੱਕ ਸਿੱਧਾ ਉੱਪਰ ਚ ਹੀ ਪਾਤਾ ਸਟ੍ਰੈਪ। ਫਾਈਨਲੀ ਚੱਲੇ ਆ, ਤੀਜੇ ਦਿਨ ਲੋਡ ਮਿਲ ਗਿਆ। ਹੁਣ ਜਾਂਦੇ ਆ, ਕੱਲ੍ਹ ਨੂੰ ਸ਼ਾਮ ਤੱਕ, ਈਵਨਿੰਗ ਤੱਕ, ਲੇਟ ਈਵਨਿੰਗ ਤੱਕ ਪਹੁੰਚ ਜਾਵਾਂਗੇ ਆਪਣੇ ਘਰ। ਯੋ ਛੇ ਸੱਤ ਦਿਨ ਹੋ ਗਏ।
ਆਹ ਦੇਖੋ, ਕੁੱਤਾ ਨਾਲ ਹੀ ਰੱਖਦੇ ਆ ਗੋਰੇ, ਨਾਲ ਹੀ ਸਫ਼ਰ ਕਰਦਾ, ਭੌਂਕੀ ਜਾਂਦਾ, ਕਹਿੰਦਾ ਮੈਨੂੰ ਵੀ ਘੁਮਾ ਦਿਓ। ਤਾਕੀ 'ਚ ਖੜਾ ਭੌਂਕੀ ਜਾਂਦਾ ਜਿਹੜਾ ਵੀ ਆਉਂਦਾ ਉਹਨੂੰ। ਆਪ ਤਾਂ ਗੱਪਾਂ ਮਾਰੀ ਜਾਂਦੇ, ਕਹਿੰਦਾ ਇਹ ਸ਼ਿਕਾਰੀ ਨਾਲ ਹੀ ਘੁੰਮਦਾ ਇਹ ਟਰੱਕ 'ਚ ਹੀ।
ਲਓ ਵੀ ਬਾਰਡਰ ਤੋਂ ਪਹਿਲਾਂ ਲੱਗ ਗਿਆ ਜਾਮ। ਦੇਖੋ ਲੋਕ ਕਿੱਦਾਂ ਤਰਲੋ ਮੱਛੀ ਹੁੰਦੇ ਇੱਧਰ, ਡਿਵਾਈਡਰ ਥਾਣੀ ਨਿਕਲ ਨਿਕਲ ਜਾਈ ਜਾਂਦੇ ਆ। ਦੇਖੋ ਗੋਰੇ ਆ ਇਹ, ਇਹ ਗੋਰੇ ਆ, ਕਹਿੰਦੇ ਦੇਸੀ ਕਰਦੇ ਆ ਤੇ ਗੋਰੇ ਜਾਈ ਜਾਂਦੇ ਆ। ਆ ਦੇਖ ਲਓ, ਆ ਪਿੱਛੇ ਲਾਈਨ ਬਣਾਈ ਆਈ ਜਾਂਦੇ ਆ, ਉਹ ਦੇਖੋ।
ਉਹ ਟਿਊਜ਼ਡੇ ਨਹੀਂ ਹੋ ਸਕਦੀ ਪਿਕ?
ਆ ਦੇਖਾ ਸਾਰੇ ਉਹਦੀ ਕਿਸ਼ਤੀਆਂ ਲੈ ਕੇ ਆ ਡਿਵਾਈਡਰ ਵਿੱਚੋਂ ਹੀ ਨਿਕਲੀ ਜਾਂਦੇ ਆ।
ਟਿਊਜ਼ਡੇ ਮਾਰਨਿੰਗ।
ਦੇਖੋ ਇਹ ਕੰਮ ਕਰਦੇ ਆ ਗੋਰੇ ਵੀ, ਘੱਟ ਨਹੀਂ ਹੈਗੇ, ਇਹਨਾਂ ਦੀ ਕੋਈ ਵੀਡੀਓ ਨਹੀਂ ਪਾਉਂਦਾ।
ਓਕੇ।
ਲਓ ਜੀ ਦੇਖੋ ਵੀ ਲਾਈਨ ਅਪ ਸਾਰਨੀਆਂ ਬਾਰਡਰ ਤੇ, ਤਿੰਨ ਚਾਰ ਘੰਟੇ ਆਉਣ ਵੇਲੇ, ਤਿੰਨ ਚਾਰ ਘੰਟੇ ਜਾਣ ਵੇਲੇ ਪੱਕੇ ਹੀ ਆ ਤੁਹਾਡੇ। ਆ ਡਰਾਈਵਰਾਂ ਦੇ ਦੁੱਖੜੇ ਕੌਣ ਸੁਣੂਗਾ? ਡਰਾਈਵਰਾਂ ਦੇ ਦੁੱਖੜੇ ਕੌਣ ਸੁਣੂਗਾ? ਇੰਨੀਆਂ ਖੱਜਲ ਖੁਆਰੀਆਂ ਹੁੰਦੀਆਂ। ਉਹ ਅਮਰੀਕਾ ਸਾਈਡ ਆ, ਇੱਧਰ ਹੁਣ ਆਪਾਂ ਕੈਨੇਡਾ ਸਾਈਡ ਜਾਣਾ। ਏਦਾਂ ਆ ਖੱਜਲ ਖੁਆਰੀਆਂ, ਪਹਿਲਾਂ ਤਿੰਨ ਦਿਨ, ਤੀਜੇ ਦਿਨ ਲੋਡ ਮਿਲਿਆ, ਫਿਰ ਚਾਰ ਚਾਰ ਪੰਜ ਪੰਜ ਘੰਟੇ ਕ੍ਰੋਸਿੰਗ ਵੇਲੇ ਇੱਥੇ ਖਰਾਬ ਆਉਣ ਜਾਣ ਵੇਲੇ। Oh my God, what we do man. ਇਦਾਂ ਦਾ ਕੁਛ ਨਾਈਟ ਵਿਊ ਆ ਬਲੂ ਵਾਟਰ ਬ੍ਰਿਜ ਦਾ, ਨਾਈਟ ਵਿਊ ਯੋ।